ਯੂਪੀ ਦੇ ਵਿੱਚ ਕੁਛ ਇਹੋ ਜਿਹੇ ਲੋਕ ਨੇਗੇ ਜਿਹੜੇ ਆਪਦੇ ਪਿੰਡੇ ਦੀ ਮੈਲ ਪੈਕ ਕਰਕੇ ਡੱਬਿਆਂ ਜਾਂ ਗੱਟਿਆਂ ਦੇ ਵਿੱਚ ਪੈਕ ਕਰਕੇ ਆਪਣੇ ਪੰਜਾਬ ਦੀਆਂ ਮਾਰਕੀਟਾਂ ਦੇ ਵਿੱਚ ਭੇਜ ਰਹੇ ਹੈਗੇ। ਅਤੇ ਸਾਰਾ ਯੂਪੀ ਇੱਕੋ ਜਿਹਾ ਨਹੀਂ ਹੈਗਾ, ਕੁਛ ਪਿੰਡ ਮਤਲਬ ਕਿ ਅਗਾਂਹ ਵਧੂ ਵੀ ਨੇ। ਅਤੇ ਅੱਜ ਪਹੁੰਚੇ ਹਾਂ ਆਪਾਂ ਆਪਣੇ ਪਕਾਵਿਆਂ ਦੇ ਪਿੰਡ, ਜਿਹੜੇ ਆਪਣੇ ਘਲਾੜੇ 'ਤੇ ਕੰਮ ਕਰਦੇ ਨੇ, ਚਾਹੇ ਮਿਸਤਰੀ ਕਹਿ ਲਓ ਜਾਂ ਪਕਾਵਾ ਕਹਿ ਲਓ। ਇਹ ਪਿੰਡ ਸਹਾਰਨਪੁਰ ਜ਼ਿਲ੍ਹੇ ਦਾ ਭੋਜਪੁਰ ਪਿੰਡ ਆ। ਬੇਸ਼ੱਕ ਤੁਸੀਂ ਆ ਕੇ ਵੀ ਦੇਖ ਸਕਦੇ ਹੋ, ਕੋਈ ਬਾਹਲੀ ਜ਼ਿਆਦਾ ਦੂਰ ਨਹੀਂ ਹੈਗਾ, 300-350 ਕਿਲੋਮੀਟਰ ਹੀ ਆ ਪੰਜਾਬ ਤੋਂ। ਇਹ ਪਿੰਡ ਦੇ ਵਿੱਚ ਚੁੰਡੀ ਰੇਤੇ ਦੀ ਵੀ ਹੈ ਨਹੀਂ ਅਤੇ ਬਾਕੀ ਗੰਦ ਤਾਂ ਦੂਰ ਦੀ ਗੱਲ ਹੈ, ਹੋਰ ਕੂੜਾ ਤਾਂ ਦੂਰ ਦੀ ਗੱਲ ਹੈ, ਚੁੰਡੀ ਰੇਤੇ ਦੀ ਵੀ ਨਹੀਂ ਮਿਲਦੀ ਸੀ। ਆਪਾਂ ਨੂੰ ਬੁੱਕ ਰੇਤੇ ਦਾ ਚਾਹੀਦਾ ਹੋਵੇ ਨਾ, ਬੁੱਕ ਰੇਤੇ ਦਾ ਵੀ ਹੈ ਨਹੀਂ ਪਿੰਡ 'ਚ। ਅਤੇ ਸਾਰੇ ਪਿੰਡ 'ਚ RCC ਆ, ਗਲੀਆਂ, ਰੈਂਪ ਸਾਰੇ ਕਿਤੇ, ਮਤਲਬ ਕਿ ਮਿੱਟੀ ਹੈ ਹੀ ਨਹੀਂ। ਇਹ ਪਿੰਡ ਜਿਹੜਾ ਹੈਗਾ ਸਹਾਰਨਪੁਰ ਜ਼ਿਲ੍ਹੇ ਦਾ ਸਭ ਤੋਂ ਸਾਫ਼ ਸੁਥਰਾ ਪਿੰਡ ਹੈਗਾ, ਪਹਿਲੇ ਨੰਬਰ 'ਤੇ ਆ। ਇਹਨਾਂ ਦੀ ਪਿੰਡ ਦੀਆਂ ਪੰਚਾਇਤਾਂ ਨੂੰ ਲੰਮੇ ਸਮੇਂ ਤੋਂ ਅਵਾਰਡ ਮਿਲ ਰਿਹਾ, ਸਰਟੀਫਿਕੇਟ ਵੀ ਇਹਨਾਂ ਕੋਲ ਹੈਗੇ, ਮੈਡਲ ਵੀ ਕੋਲ ਹੈਗੇ, ਨਗਦ ਇਨਾਮ ਵੀ ਆਏ ਸਾਲ ਮਿਲਦੇ ਇਹਨਾਂ ਨੂੰ ਸਾਫ਼ ਸੁਥਰਾ ਪਿੰਡ ਰੱਖਣ 'ਚ। ਤੁਸੀਂ ਯਕੀਨ ਨਹੀਂ ਕਰਨਾ ਗੱਲ ਦਾ ਵੀ ਇਹ ਸਾਰੇ ਪਿੰਡ ਦੇ ਵਿੱਚ ਕੋਈ ਇੱਕ ਬੰਦਾ ਵੀ ਤੰਬਾਕੂ ਨਹੀਂ ਲਾਉਂਦਾ, ਕੋਈ ਵੀ ਤੰਬਾਕੂ ਯੂਜ ਨਹੀਂ ਕਰਦਾ ਗਾ। ਸਾਰੇ ਪਿੰਡ ਦੇ ਵਿੱਚ ਇੱਕ ਵੀ ਪਰਸਨ ਤੰਬਾਕੂ ਨਹੀਂ ਯੂਜ ਕਰਦਾ ਗਾ। ਅਤੇ ਸਰਕਾਰ ਦਾ ਵੀ ਸਿਹਤ ਅਤੇ ਪਿੰਡ ਦੀ ਸਾਫ਼ ਸੁਥਰਾ ਰੱਖਣ ਵਾਸਤੇ ਇਹਨਾਂ ਨੂੰ ਨਗਦ ਇਨਾਮ ਆਏ ਸਾਲ ਦਿੰਦੀ ਹੈ। ਘਰਾਂ ਦੇ ਅੰਦਰ ਤਾਂ ਸਫਾਈ ਰਹਿਣੀ ਰਹਿਣੀ ਹੈਗੀ, ਜਿਹੜਾ ਬਾਹਰ ਵੀ ਚੀਜ਼ਾਂ ਜਿਹੜੀਆਂ ਵਸਤਾਂ ਪਈਆਂ ਨੇ ਉਹਨਾਂ ਦੇ ਉੱਪਰ ਮਾੜੀ ਮੋਟੀ ਵੀ ਡਸਟ ਹੈ ਨਹੀਂ ਗੀ। ਜੇ ਮਾੜੀ ਮੋਟੀ ਆਪਾਂ ਡਸਟ ਵੀ ਕਹਿ ਦਈਏ, ਉੱਪਰ ਗਰਦ ਉੱਡ ਕੇ ਪਈ ਵੀ, ਧੂੜ ਮਿੱਟੀ ਕੁਛ ਵੀ ਪਿਆ ਹੋਇਆ, ਕਿਸੇ ਵੀ ਚੀਜ਼ 'ਤੇ ਹੈ ਨਹੀਂ ਬਾਹਰ ਵੀ। ਅਤੇ ਆਹ ਆਪਣੇ ਪਕਾਵੇ ਦਾ ਘਰ ਬਣੀ ਜਾਂਦਾ ਗਾ, ਕੋਠੀ ਪਾ ਰਿਹਾ ਨਕਸ਼ੇ 'ਤੇ, ਮਤਲਬ ਕਿ ਵਧੀਆ ਪੂਰਾ ਰਹਿਣ ਸਹਿਣ ਇੱਕ ਨੰਬਰ 'ਤੇ ਆ, ਮਤਲਬ ਕੰਮ ਇਹਨਾਂ ਦਾ, ਪਿੰਡ ਇੱਕ ਨੰਬਰ 'ਤੇ ਆਇਆ ਹੋਇਆ ਇਹਨਾਂ ਦਾ। ਇਹ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਸੀਗਾ ਵੀ ਵਿੱਚ ਕਹਿੰਦੇ ਸੀ ਵੀ ਤੁਸੀਂ ਵੀ ਯੂਪੀ ਵਾਲਿਆਂ ਤੋਂ ਗੁੜ ਬਣਵਾਉਂਦੇ ਹੋ, ਵੀ ਯੂਪੀ ਵਾਲਿਆਂ ਦੀ ਤੁਸੀਂ ਕਹੀ ਜਾਂਦੇ ਵੀ ਮਿਲਾਵਟ ਕਰਦੇ ਆ, ਵੀ ਸਾਰਾ ਯੂਪੀ ਇੱਕੋ ਜਿਹਾ ਨਹੀਂ ਹੈਗਾ ਅਤੇ ਇਹਨਾਂ ਦੀ ਰੀਸ ਤਾਂ ਆਪਣੇ ਪੰਜਾਬੀ ਵੀ ਨਹੀਂ ਕਰ ਸਕਦੇ, ਜਿਹੜਾ ਨਾ ਇਹਨਾਂ ਦਾ ਲਾਈਫ ਸਟਾਈਲ ਹੈਗਾ। ਬਾਕੀ ਘਲਾੜੇ ਵਾਲਿਆਂ ਨੂੰ ਵੀ ਮੇਰੀ ਬੇਨਤੀ ਆ ਵੀ ਜਿੰਨਾ ਵੀ ਤੁਸੀਂ ਆਪਣੇ ਪਕਾਵਿਆਂ ਨਾਲ ਗੱਲ ਕਰਦੇ ਹੋ, ਇਕੱਲਾ ਫੋਨ 'ਤੇ ਨਾ ਉਹਨਾਂ ਦੀਆਂ ਗੱਲਾਂ 'ਚ ਰਹਿ ਜਾਇਆ ਕਰੋ, ਉਹਨਾਂ ਦੇ ਘਰ ਜਾ ਕੇ ਇੱਕ ਗੇੜਾ ਲੱਗਦਾ ਹੁੰਦਾ ਆਪਣਾ, 5-4 ਹਜ਼ਾਰ ਦਾ ਤੇਲ ਹੀ ਹੁੰਦਾ ਗਾ, ਅਤੇ ਉਹਨਾਂ ਦੇ ਘਰ ਜਾ ਕੇ ਗੱਲ ਕਰਕੇ ਆਇਆ ਕਰੋ, ਤਾਂ ਕਿ ਉਹਨਾਂ ਦਾ ਆਪ ਨੂੰ ਆਲੇ ਦੁਆਲੇ ਦਾ ਪਤਾ ਲੱਗੇ ਵੀ ਸਾਫ਼ ਸੁਥਰਾ ਹੈਗਾ। ਜਿਹੋ ਜਿਹਾ ਬੰਦਾ ਆਪ ਆਪਦੇ ਆਲੇ ਦੁਆਲੇ 'ਚ ਰਹਿੰਦਾ ਗਾ ਅਤੇ ਉਹੋ ਜਿਹੀ ਆਪਾਂ ਨੂੰ ਚੀਜ਼ ਪ੍ਰੋਵਾਈਡ ਕਰ ਸਕਦਾ ਉਹ। ਅਤੇ ਜੇ ਹੁਣ ਇੰਨੇ ਸਾਫ਼ ਸੁਥਰੇ ਮਾਹੌਲ 'ਚ ਰਹਿੰਦੇ ਆ ਤਾਂ ਇੱਥੇ ਆਪਾਂ ਨੂੰ ਗੰਦਗੀ ਕਿਵੇਂ ਖਵਾ ਦੇਣਗੇ ਇਹ ਬੰਦੇ? ਇੰਨੇ ਸਾਫ਼ ਸੁਥਰੇ ਮਾਹੌਲ 'ਚ ਰਹਿ ਰਹੇ ਬੰਦੇ, ਆਪਾਂ ਤਾਂ ਕੁਛ ਵੀ ਨਹੀਂ ਇਹਨਾਂ ਦੇ ਮੁਕਾਬਲੇ। ਆਪਣਾ ਮਾਹੌਲ ਤਾਂ ਬਾਹਲਾ ਗੰਦਾ ਇਹਨਾਂ ਪਿੰਡ ਦੇ ਮੁਕਾਬਲੇ ਜੇ ਦੇਖਿਆ ਜਾਵੇ ਤਾਂ। ਆਪਣੇ ਤਾਂ ਨੇੜੇ ਤੇੜੇ ਇੱਕ ਪਿੰਡ ਵੀ ਹੈ ਨਹੀਂ ਇਹੋ ਜਿਹਾ। ਜਿੰਨਾ ਵੀ ਭਰਾਵਾਂ ਨੂੰ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਉਹ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ, ਅਤੇ ਪੇਜ ਨੂੰ ਫੋਲੋ ਕਰ ਲਓ। ਆਪਾਂ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਅਤੇ ਜੋ ਕੰਮ ਆਉਣ ਵਾਲੀਆਂ ਵੀ ਚੀਜ਼ਾਂ ਹੈਗੀਆਂ ਨੇਗੀਆਂ ਨਾ। ਧੰਨਵਾਦ ਬਾਈ।